ਹੁਣ ਪੈਨਸ਼ਨਰਾਂ ਦੇ ਬਿੱਲ ਖਜ਼ਾਨਾ ਦਫ਼ਤਰਾਂ 'ਚ ਅਟਕ ਗਏ ਨੇ, ਜਿਹਦੇ ਕਰਕੇ ਪੈਨਸ਼ਨਰਾਂ ਵਿੱਚ ਵੱਡੇ ਪੱਧਰ ਤੇ ਰੋਸ ਪੈਦਾ ਹੋ ਗਿਆ। ਖਾਸ ਕਰਕੇ ਲੀਵ ਇਨ ਕੈਸ਼ਮੈਂਟ ਦੇ ਏਰੀਅਰ ਦੇ ਬਿੱਲ ਜਿਹੜੇ ਨੇ, ਉਹ ਖਜ਼ਾਨਾ ਦਫ਼ਤਰਾਂ ਵਿੱਚ ਰੁਕਣ ਕਾਰਨ ਪੈਨਸ਼ਨਰਾਂ ਨੂੰ ਅਦਾਇਗੀਆਂ ਨਹੀਂ ਹੋ ਰਹੀਆਂ, ਜਿਹਦੇ ਕਰਕੇ ਪੈਨਸ਼ਨਰ ਭੜਕ ਗਏ ਨੇ ਔਰ ਐਲਾਨ ਕਰ ਦਿੱਤਾ ਵੀ 3 ਜੁਲਾਈ ਨੂੰ ਪੰਜਾਬ ਭਰ ਦੇ ਖਜ਼ਾਨਾ ਦਫ਼ਤਰਾਂ ਮੂਹਰੇ ਪਹੁੰਚ ਕੇ ਪਿੱਟ ਸਿਆਪਾ ਕੀਤਾ ਜਾਏਗਾ, ਪ੍ਰਦਰਸ਼ਨ ਕੀਤਾ ਜਾਏਗਾ ਔਰ ਅਰਥੀ ਫੂਕ ਮੁਜ਼ਾਹਰੇ ਕੀਤੇ ਜਾਣਗੇ। ਦਰਅਸਲ ਪੰਜਾਬ ਪੈਨਸ਼ਨਰ ਯੂਨੀਅਨ ਏਟਕ ਦੀ ਮੋਗਾ ਵਿਖੇ ਮੀਟਿੰਗ ਹੋਈ। ਇਸ ਮੀਟਿੰਗ ਦੀ ਅਗਵਾਈ ਕਾਮਰੇਡ ਜਗਤਾਰ ਸਿੰਘ ਭੁੰਗਰਣੀ ਤੇ ਵਰਕਿੰਗ ਪ੍ਰਧਾਨ ਗੁਰਜੀਤ ਸਿੰਘ ਘੋੜੇਵਾ ਨੇ ਕੀਤੀ। ਇਸ ਮੀਟਿੰਗ ਵਿੱਚ ਰੋਸ ਪ੍ਰਗਟ ਕੀਤਾ ਵੀ ਪੰਜਾਬ ਭਰ ਦੇ ਖਜ਼ਾਨਾ ਦਫ਼ਤਰਾਂ ਵਿੱਚ ਲੀਵ ਇਨ ਕੈਸ਼ਮੈਂਟ ਦੇ ਏਰੀਅਰ ਦੇ ਬਿੱਲ ਰੋਕ ਦਿੱਤੇ ਆ। ਇਸੇ ਤਰ੍ਹਾਂ ਪੈਨਸ਼ਨਰਾਂ ਦੇ ਮੈਡੀਕਲ ਬਿੱਲ ਵੀ ਲੰਬੇ ਸਮੇਂ ਤੋਂ ਖਜ਼ਾਨਾ ਦਫ਼ਤਰਾਂ ਵਿੱਚ ਰੁਲ ਰਹੇ ਨੇ। ਜੀਪੀ ਫੰਡ ਦੀਆਂ ਵੱਖ-ਵੱਖ ਅਦਾਇਗੀਆਂ ਵੀ ਖਜ਼ਾਨਾ ਦਫ਼ਤਰਾਂ ਵਿੱਚ ਰੁਲੀਆਂ ਪਈਆਂ ਨੇ। ਅਜਿਹੇ ਬਿੱਲ ਜਿਹੜੇ ਪਾਸ ਨਹੀਂ ਕੀਤੇ ਜਾ ਰਹੇ ਔਰ ਖਾਸ ਕਰਕੇ ਜਿਹੜੇ ਮੁਲਾਜ਼ਮ ਰਿਟਾਇਰ ਹੁੰਦੇ ਨੇ, ਉਹਨਾਂ ਦੀਆਂ ਫਾਈਨਲ ਪੇਮੈਂਟਾਂ ਵੀ ਕਈ ਕਈ ਮਹੀਨਿਆਂ ਤੋਂ ਰੁਕੀਆਂ ਪਈਆਂ ਨੇ। ਪਰ ਤਾਜ਼ਾ ਮਾਮਲਾ ਇਹ ਹੈ ਵੀ ਪੰਜਾਬ ਸਰਕਾਰ ਨੇ ਇਹ ਨੋਟੀਫਿਕੇਸ਼ਨ ਜਾਰੀ ਕਰਕੇ ਲੀਵ ਇਨ ਕੈਸ਼ਮੈਂਟ ਜਿਹੜੀ ਹੈ ਉਹਦਾ ਏਰੀਅਰ 4 ਕਿਸ਼ਤਾਂ 'ਚ ਦੇਣ ਦਾ ਜਿਹੜਾ ਫੈਸਲਾ ਕੀਤਾ ਸੀ, ਉਹਦੇ ਬਾਰੇ ਪੈਨਸ਼ਨਰ ਰੋਸ ਪ੍ਰਗਟ ਕਰ ਰਹੇ ਨੇ ਵੀ ਜਿਹੜੇ ਉਹਨਾਂ ਦੇ ਬਿੱਲ ਲੀਵ ਇਨ ਕੈਸ਼ਮੈਂਟ ਦੇ ਖਜ਼ਾਨਾ ਦਫ਼ਤਰਾਂ 'ਚ ਗਏ ਸੀ, ਉਹ ਹਾਲੇ ਤੱਕ ਪਾਸ ਨਹੀਂ ਕੀਤੇ ਗਏ। ਔਰ ਸੂਚਨਾ ਇਹ ਮਿਲ ਰਹੀ ਹੈ ਵੀ ਉੱਪਰੋਂ, ਭਾਵ ਵਿੱਤ ਵਿਭਾਗ ਵੱਲੋਂ ਜ਼ਬਾਨੀ ਆਰਡਰਾਂ ਤਹਿਤ ਇਹ ਬਿੱਲ ਰੋਕੇ ਗਏ ਨੇ, ਜਿਹਦੇ ਵਿਰੁੱਧ ਐਸੋਸੀਏਸ਼ਨ ਨੇ, ਯੂਨੀਅਨ ਨੇ ਫੈਸਲਾ ਕੀਤਾ ਵੀ 3 ਜੁਲਾਈ ਨੂੰ ਪੰਜਾਬ ਭਰ ਦੇ ਸਮੂਹ ਖਜ਼ਾਨਾ ਦਫ਼ਤਰਾਂ ਸਾਹਮਣੇ ਰੋਸ ਪ੍ਰਦਰਸ਼ਨ ਕੀਤੇ ਜਾਣਗੇ, ਧਰਨੇ ਮਾਰੇ ਜਾਣਗੇ, ਰੈਲੀਆਂ ਕੀਤੀਆਂ ਜਾਣਗੀਆਂ ਔਰ ਅਰਥੀ ਫੂਕ ਮੁਜ਼ਾਹਰੇ ਕਰਕੇ ਮੰਗ ਕੀਤੀ ਜਾਵੇਗੀ ਵੀ ਜਿਹੜੇ ਬਿੱਲ ਰੋਕੇ ਨੇ ਖਜ਼ਾਨਾ ਦਫ਼ਤਰਾਂ ਵਿੱਚ, ਉਹਨਾਂ ਦੀਆਂ ਅਦਾਇਗੀਆਂ ਤੁਰੰਤ ਕੀਤੀਆਂ ਜਾਣ। ਇਸੇ ਦੌਰਾਨ ਮੀਟਿੰਗ 'ਚ ਜਥੇਬੰਦੀ ਦੇ ਆਗੂਆਂ ਪ੍ਰੇਮ ਚਾਵਲਾ, ਅਵਤਾਰ ਸਿੰਘ ਤਾਰੀ, ਇਸੇ ਤਰ੍ਹਾਂ ਪ੍ਰਿਤਪਾਲ ਪੰਡੋਰੀ, ਵਿਜੇ ਕੁਮਾਰ, ਮਨਜੀਤ ਸਿੰਘ ਮਨਸੂਰਾ, ਮੋਹਨਜੀਤ ਸਿੰਘ, ਪਵਿੱਤਰ ਸਿੰਘ, ਅੰਗਰੇਜ਼ ਸਿੰਘ, ਸਤਪਾਲ ਸਹਿਗਲ, ਸਵਰਨ ਸਿੰਘ, ਬਲਵੰਤ ਸਿੰਘ ਸੰਧੂ, ਕੁਲਵੰਤ ਸਿੰਘ ਚਾਨੀ ਔਰ ਸੋਮਨਾਥ ਅਰੋੜਾ, ਗੁਰਜੰਟ ਸਿੰਘ ਕੋਕਰੀ ਆਦਿ ਨੇ ਦੋਸ਼ ਲਾਇਆ ਵੀ ਸਰਕਾਰ ਨੇ 3.25 ਸਾਲਾਂ ਦੌਰਾਨ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀ ਕਿਸੇ ਮੰਗ ਦਾ ਵੀ ਨਿਪਟਾਰਾ ਨਹੀਂ ਕੀਤਾ।
ਪੁਰਾਣੀ ਪੈਨਸ਼ਨ ਦਾ ਮਾਮਲਾ ਰੁਲਿਆ ਪਿਆ। ਹਾਲੇ ਕਿ ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਵੀ ਜਾਰੀ ਕੀਤੀ ਸੀ ਇਹਨੂੰ ਲਾਗੂ ਕਰਨ ਦੀ, ਪਰ ਹਾਲੇ ਤੱਕ ਮੁਲਾਜ਼ਮਾਂ ਨੂੰ ਪੁਰਾਣੀ ਪੈਨਸ਼ਨ ਨਸੀਬ ਨਹੀਂ ਹੋਈ। ਇਸੇ ਤਰ੍ਹਾਂ ਪੈਨਸ਼ਨਾਂ ਨੂੰ 2.59 ਗੁਣਾਂਕ ਅਨੁਸਾਰ ਪੈਨਸ਼ਨਾਂ ਸੋਧਣ ਦਾ ਮਾਮਲਾ ਵੀ ਵਿੱਚੇ ਲਟਕਿਆ ਪਿਆ ਔਰ 5.5 ਸਾਲ ਦਾ ਜਿਹੜਾ ਏਰੀਅਰ ਹੈ ਰਿਲੀਜ਼ ਕਰਨ ਦਾ ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕੀਤਾ, ਉਹਦੇ ਤਹਿਤ ਪੂਰੇ ਏਰੀਅਰ ਨੂੰ ਲੀਰੋ ਲੀਰ ਕਰ ਦਿੱਤਾ। ਤੋੜ ਭੰਨ ਕਰਕੇ 32, 42, 36, 42 ਕਿਸ਼ਤਾਂ ਵਿੱਚ ਇਹ ਏਰੀਅਰ ਜਿਹੜਾ ਆ ਉਹ ਜਾਰੀ ਕੀਤਾ ਜਾ ਰਿਹਾ। ਮੁਲਾਜ਼ਮਾਂ ਦਾ 13% ਡੀਏ, 4 ਡੀਏ ਦੀਆਂ ਕਿਸ਼ਤਾਂ ਜਿਹੜੀਆਂ ਰੋਕੀਆਂ ਨੇ, ਜਿਹਦੇ ਨਾਲ ਮੁਲਾਜ਼ਮਾਂ ਨੂੰ ਹਰੇਕ ਮਹੀਨੇ ਹਜ਼ਾਰਾਂ ਰੁਪਏ ਦਾ ਨੁਕਸਾਨ ਹੋ ਰਿਹਾ। ਔਰ ਵੱਡੀ ਗੱਲ ਇਹ ਹੈ ਵੀ ਉੱਚ ਅਦਾਲਤਾਂ ਵੱਲੋਂ ਜਿਹੜੇ ਮੁਲਾਜ਼ਮਾਂ ਦੇ ਹੱਕਾਂ 'ਚ ਫੈਸਲੇ ਕੀਤੇ ਨੇ, ਸਰਕਾਰ ਉਹਨਾਂ ਨੂੰ ਵੀ ਲਾਗੂ ਨਹੀਂ ਕਰ ਰਹੀ, ਜਿਹਦੇ ਵਿਰੁੱਧ ਸੰਘਰਸ਼ ਹੋਰ ਤੇਜ਼ ਕਰਨ ਦੀ ਜਿਹੜੀ ਚੇਤਾਵਨੀ ਹੈ ਲੀਡਰਸ਼ਿਪ ਨੇ ਦਿੱਤੀ ਹੈ। ਇਸ ਮੌਕੇ 9 ਜੁਲਾਈ ਨੂੰ ਜਿਹੜੀ ਦੇਸ਼ ਵਿਆਪੀ ਹੜਤਾਲ ਹੋ ਰਹੀ ਹੈ ਮੁਲਾਜ਼ਮਾਂ ਮਜ਼ਦੂਰਾਂ ਦੀ, ਉਹਦੇ ਬਾਰੇ ਵੀ ਫੈਸਲਾ ਕੀਤਾ ਵੀ ਇਸ ਹੜਤਾਲ ਦਾ ਪੂਰਾ ਸਮਰਥਨ ਕੀਤਾ ਜਾਊਗਾ ਔਰ ਇਸ ਹੜਤਾਲ ਨੂੰ ਕਾਮਯਾਬ ਕਰਨ ਲਈ ਪੂਰੀ ਤਰ੍ਹਾਂ ਲਾਮਬੰਦੀ ਕੀਤੀ ਜਾਵੇਗੀ।